ਆਹ ਵਾਲਾ ਬੀਜ ਮੰਗਾਇਆ ਪਿਆ ਸੀ ਨਵਾਂ, ਇਹ ਕਰਨਾਲ ਵਾਲਿਆਂ ਦਾ ਬਣਿਆ ਹੋਇਆ ਇਹ ਕਰਨਾਲ ਸੀਡ। ਨਵਾਂ ਬੀਜ ਆ, ਮਹਿੰਗਾ ਬੀਜ ਆ ਇਹ, ਤਾਂ ਵੀ ਵਿੱਚੋਂ ਫੋਕ ਨਿਕਲੀ ਆ। ਪਹੁੰਚ ਗਏ ਖੇਤ 'ਚ, ਕਰੀਏ ਪਾਣੀ ਚਾਲੂ। ਆਹ ਪਹਿਲਾਂ ਆਪਾਂ ਪਨੀਰੀ ਬੀਜੀ ਹੋਈ ਆ, ਹੁਣ ਆਹ ਇਹਦੇ ਪਿਛਲੇ ਪਾਸੇ ਬੀਜਾਂਗੇ ਉਹ ਉੱਥੇ। ਬਿੰਦਰ ਬਾਈ ਲਾਇਆ ਕਰਮਾ ਮਿਲਣ। ਇੱਥੇ ਤੱਕ ਨਿਸ਼ਾਨੀ ਲਾ ਦੇ ਇੱਥੇ। ਵਾਹਿਗੁਰੂ ਜੀ, ਆ ਗਿਆ ਪਾਣੀ ਕਿਆਰੇ 'ਚ। 5 ਕੁ ਮਿੰਟ ਮਸਾਂ ਲੱਗੇ ਨੇ, ਕੱਲਾ ਰਿਓ ਦਾ ਛਿੱਟਾ ਮਾਰਨ ਦਿੱਤਾ ਜੀ। ਸਾਧ ਸੰਗਤ ਜੀ, ਬੀਜ ਆਪਾਂ ਕਰ ਲਿਆ ਢੇਰੀ, ਇਹਨੂੰ ਫੋਲ ਲਈਏ ਮਾੜਾ ਮਾੜਾ। ਤੂਈਆਂ ਦੇਖੋ ਤਾਂ ਫੁੱਟੀਆਂ ਹੋਈਆਂ ਵਧੀਆ, ਸਾਰੀ ਤੂਈ ਜਾਣੀ ਤੁਰੀ ਹੋਈ ਆ। ਬਾਕੀ ਹੁਣ ਛਿੱਟਾ ਮਾਰ ਦਿਆਂਗੇ, ਕਿਆਰਾ ਗਿਆ ਭਰ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਲੱਗਿਆ ਪਨੀਰੀ ਭਿਉਣ। ਐਤਕੀਂ ਟੱਬ ਪਿਆ ਕਿਸੇ ਬੰਦੇ ਕੋਲੇ, ਉਹ ਪਿਛਲੀ ਵਾਰ ਜਾ ਕਣਕ ਵੇਲੇ ਸਪਰੇਅ ਕਰੀ ਆ, ਲੈ ਕੇ ਨਹੀਂ ਆਏ ਮੁੜ ਕੇ ਚੱਕ ਕੇ। ਅੱਜ ਲੋੜ ਸੀ, ਅੱਜ ਯਾਦ ਆਇਆ ਵੀ ਹੈ ਨਹੀਂਗਾ। ਹੁਣ ਆਹ ਪਾਣੀ ਵਾਲੀ ਖੇਲ 'ਚ ਹੀ ਭਿਉਣ ਲੱਗੇ ਆ। ਇਹਦੇ ਵਿੱਚ ਹੀ ਲਾ ਕੇ ਬੰਦ ਕਰਤੇ ਇਹਦੇ ਆਹ ਸੁਰਾਖ ਜਿਹਾ, ਇਹ 'ਚ ਹੀ ਪਾਣੀ ਛੱਡ ਕੇ ਮੈਂ ਕਿਹਾ ਇਹ 'ਚ ਹੀ ਭਿਉਂ ਦਿੰਦੇ ਹਾਂ, ਨਾਲੇ ਫਿਰ ਬਾਅਦ 'ਚ ਇਹਦੇ 'ਚ ਇੱਕਣੇ ਕੱਪੜਾ ਦੇ ਦਾਂਗੇ, ਨਾਲੇ ਛੇਤੀ ਪੁੰਗਰ ਆਊਗੀ, ਕਾਲੇ ਦੁਆਲੇ ਹਵਾ ਨਹੀਂ ਲੱਗੂਗੀ। ਆਹ ਵਾਲਾ ਬੀਜ ਮੰਗਾਇਆ ਪਿਆ ਸੀ ਨਵਾਂ, ਇਹ ਕਰਨਾਲ ਵਾਲਿਆਂ ਦਾ ਬਣਿਆ ਹੋਇਆ ਇਹ ਕਰਨਾਲ ਸੀਡ, ਇੱਥੇ ਲਿਖਿਆ ਹੋਇਆ ਸੀ ਕਰਨਾਲ। ਨਵਾਂ ਬੀਜ ਆ, 20 ਕਿਲੋ ਦੀ, 20 ਕਿਲੋ ਦੀ, 10 ਕਿਲੋ ਦੀ ਥੈਲੀਆਂ ਨੇ ਇਹ। ਇਹ ਭਿਉਣ ਲੱਗੇ ਆ ਦੋ ਥੈਲੀਆਂ, ਦੇਖਾਂਗੇ ਬੀਜ ਕੇ ਕਿਵੇਂ ਆ ਕਿਵੇਂ ਨਹੀਂ ਸਿਸਟਮ। ਬਾਕੀ ਫਿਰ ਗਾਹਾਂ ਦੇਖਾਂਗੇ ਕਿਹੜਾ ਬੀਜ ਹੋਰ ਲਿਆਉਂਦੇ ਆ ਨਵਾਂ। ਆਹ ਵਾਲੀਆਂ ਪਾਉਣੀਆਂ ਦਵਾਈ, ਭਿਉਣ ਲੱਗੇ। ਆਹ ਹੋ ਗਈ, ਆਹ ਹੋ ਗਈ, ਦੋਨੇ ਹੋ ਗਈ। ਮੈਂ ਕਿਹਾ ਪਹਿਲਾਂ ਬਾਲਟੀ 'ਚ ਲਾ ਕੇ ਘੋਲ ਲਈਏ ਨਾ, ਉਹ 'ਚ ਫਿਰ ਦਵਾਈ ਘੋਲ ਕੇ ਪਾਉਣੀ ਸੌਖੀ ਰਹਿੰਦੀ ਆ। ਉਹ ਤੋਂ ਬਾਅਦ ਖੇਲ 'ਚ ਇਕੱਠੀ ਕਰ ਦਾਂਗੇ ਸਾਰੀ, ਤਾਂ ਕਰਕੇ ਇਹਦੇ 'ਚ ਹੀ ਪਾਤੀ ਸਾਰੀ। ਆਪਾਂ ਇੱਕ ਥੈਲੀ ਦੀ ਦਵਾਈ ਪਾਈ ਆ, ਥੈਲੀਆਂ ਭਿਉਣੀਆਂ ਨੇ ਦੋ, ਜਾਣੀ 20 ਕਿਲੋ ਦਵਾਈ, 20 ਕਿਲੋ ਬੀਜ ਪਾਉਣਾ ਆਪਾਂ, ਤੇ ਪੂਰੀ ਥੈਲੀ ਦੀ ਪਾਤੀ ਆਪਾਂ ਦਵਾਈ। ਦੇਖਦੇ ਆਂ ਬਾਕੀ ਰੱਬ ਦੇ ਰੰਗ। 3 ਕੁ ਕਿੱਲਿਆਂ ਦਾ ਹੀ ਥਾਂ ਲਾਉਣਾ ਆਪਾਂ ਇਹਦੇ ਨਵੇਂ ਬੀਜ ਦਾ, ਬਾਹਲਾ ਨਹੀਂ ਪੰਗਾ ਲੈਣਾ, ਕੀ ਰੰਗ ਦਿੰਦਾ। ਬਾਕੀ ਤਾਂ ਪ੍ਰਮਾਤਮਾ ਦੀ ਨਿਗਾਹ ਸਿੱਧੀ ਚਾਹੀਦੀ ਆ, ਤਾਂ ਸਾਰਾ ਕੁਝ ਓਕੇ ਹੀ ਓਕੇ ਆ। ਤੇ ਘੋਲ ਲਈਏ ਹੱਥ ਜਿਹਾ ਫੇਰ ਕੇ, ਆਲੇ ਦੁਆਲੇ ਜੰਮ ਛੱਡੀ ਆ। ਚੱਲ ਬਈ, ਘੁਲ ਜਾ ਛਿਮ ਛਿਮ। ਹੁਣ ਰਲਾਉਣੀ ਤੇ ਔਖੀ ਆ। ਲਓ ਜੀ, ਰਲ ਗਈ ਸਾਰੀ ਵਿੱਚ, ਹੋ ਗਿਆ ਪਾਣੀ ਦਾ ਬਣ ਗਿਆ ਦੁੱਧ।
ਪਾਤੀਆਂ ਜੀ ਦੋਏ ਥੈਲੀਆਂ। ਦੇਖ ਲਓ, 10 ਕਿਲੋ ਵਾਲੀ ਪੈਕਿੰਗ ਦੇ ਵਿੱਚੋਂ ਵੀ ਕਿੰਨਾ ਬੀਜ ਤਰ ਕੇ ਉੱਤੇ ਆ ਗਿਆ। ਇਹ ਫੋਕ ਆ ਸਾਰੀ ਇਹ। ਤੁਹਾਨੂੰ ਦਿਖਾਉਣਾ ਮੈਂ, ਖੜ੍ਹ ਜਾਓ, ਇੱਕ ਅੱਧਾ ਦਾਣਾ ਚੱਕ ਕੇ। ਆਹ ਦੇਖੋ, ਜਮਾਂ ਫੋਕ ਆ ਇਹ। ਸੋਧਿਆ ਹੋਇਆ ਦਾਣਾ ਵੀ, ਉਹਦੇ ਵਿੱਚ ਵੀ ਫੋਕ ਆ। ਨਾਲੇ ਨਵਾਂ ਬੀਜ ਆ, ਮਹਿੰਗਾ ਬੀਜ ਆ ਇਹ, ਤਾਂ ਵੀ ਵਿੱਚੋਂ ਫੋਕ ਨਿਕਲੀ ਆ। ਅੱਜ ਕੱਲ੍ਹ ਤਾਂ ਟੋਪੀ ਜ਼ਿਆਦੇ ਆ, ਅਸਲੀਅਤ ਘੱਟ ਆ। ਦੇਖ ਲਓ, ਇੰਨਾ ਮਹਿੰਗਾ, 1500 ਦੀ 10 ਕਿਲੋ ਵਾਲੀ ਥੈਲੀ ਆਈ ਆ, ਮੰਨ ਲਓ 4500 ਰੁਪਈਏ ਦਾ 30 ਕਿਲੋ ਹੋ ਗਿਆ। ਤੇ ਚਲੋ ਬਾਹਲੀ ਤਾਂ ਨਹੀਂ ਹੈਗੀ, ਹੈ ਤਾਂ ਥੋੜ੍ਹੀ ਆ, ਪਰ ਹੈ ਤਾਂ ਹੈ ਨਾ। ਫਿਰ ਸੋਧ ਵਾਲਾ ਬੀਜ ਕਾਹਦਾ ਰਹਿ ਗਿਆ ਇਹ? ਉਹਨਾਂ ਨੂੰ ਕੱਢ ਕੇ ਬਾਲਟੀ 'ਚ ਪਾ ਦਿੰਦੇ ਆ, ਬਾਹਰ ਸੁੱਟ ਦਿੰਦੇ ਆ ਆਪਾਂ, ਇੱਥੇ ਕੀ ਕਰਾਉਣਾ ਇਹ ਤੋਂ ਫੋਕ ਤੋਂ। ਵਾਹ ਤੁਹਾਡੇ, ਲਓ ਦੇਖ ਲਓ। ਰਾਤ ਭਿਉਂਤੀ ਸੀ ਪਨੀਰੀ ਆਪਾਂ, ਹੁਣ ਲੱਗਿਆ ਉਹਦਾ ਪਾਣੀ ਕੱਢਣ। ਹੋ ਤਾਂ ਗਏ 2 ਕੁ ਘੰਟੇ ਲੇਟ ਹੀ, ਅੱਗੇ ਤਾਂ ਆਪਾਂ ਭਿਉਂਦੇ ਨੇ 10 ਕੁ ਘੰਟੇ, 11 ਘੰਟੇ, ਅੱਜ ਜਾਣੀ 2-3 ਘੰਟੇ ਉੱਪਰ ਲੰਘ ਗਏ। ਕੱਢ ਦਈਏ ਪਾਣੀ। ਉਹ ਤਾਂ ਮੈਂ ਆਹ ਖੋਲ੍ਹ ਕੇ ਗਿਆ ਸੀ ਸਵੇਰ ਦਾ ਵੀ ਥੋੜ੍ਹਾ ਥੋੜ੍ਹਾ ਨਿਕਲ ਹੀ ਜਾਵੇ, ਰਹਿ ਗਿਆ ਥੋੜ੍ਹਾ ਬਹੁਤਾ ਉੱਪਰ। ਇਹਨੂੰ ਹੁਣ ਆਪਾਂ ਡੱਬੇ ਨਾਲ ਮੈਂ ਕਿਹਾ ਉੱਤੋਂ ਉੱਤੋਂ ਨਿਤਾਰ ਦਿੰਨੇ ਆ, ਤੇ ਬਾਕੀ ਇਹਦੇ ਉੱਤੇ ਐਂ ਬੋਰੀਆਂ ਧਰ ਦਾਂਗੇ, ਨਾਲੇ ਪਾਣੀ ਨੁੱਚੜੀ ਜਾਊਗਾ, ਗਿੱਲ ਰਹੂ। ਬਿਜਾਈ ਕਰਾਂਗੇ ਕੱਲ੍ਹ ਨੂੰ। ਹੁਣ ਤੋਂ ਮੰਨ ਲਓ 24 ਘੰਟੇ ਬਾਅਦ ਇਹਨੂੰ ਕੱਢ ਕੇ, 24 ਘੰਟੇ 'ਚ ਤੂਈਆਂ ਪੁੰਗਰ ਆਉਣੀਆਂ ਨੇ। ਉਹ ਤੋਂ ਬਾਅਦ ਫਿਰ ਦੁਪਹਿਰਿਆਂ ਬਾਅਦ ਬੀਜ ਦਾਂਗੇ, ਛਿੱਟਾ ਦੇ ਦਿਆਂਗੇ। ਕੁਛ ਇਹਦੇ ਚੱਕਰ 'ਚ ਵਿਚਾਰੀਆਂ ਮੁਰਗੀਆਂ ਵੀ ਬੰਦ ਹੀ ਨੇ ਅੱਜ, ਨਹੀਂ ਅੱਗੇ ਸਵੇਰੇ 7 ਵਜੇ ਇਹਨਾਂ ਦਾ ਗੇਟ ਖੋਲ੍ਹ ਦਿੰਨੇ ਆ। ਹੋ ਗਿਆ ਨਾ, ਟੋਆ ਜਿਹਾ ਬਣ ਗਿਆ, ਹੁਣ ਸੌਖਾ ਰਹੂਗਾ ਕੰਮ ਇੱਕਣ। ਨਹੀਂ ਨਾ ਨਾਲ ਵਿੱਚ ਦਾਣੇ ਆਉਣ ਦੀ ਟੈਨਸ਼ਨ ਨਹੀਂ ਸੀਗੀ, ਸੌਖਾ ਨਿੱਤਰ ਜੂਗਾ ਪਾਣੀ। ਉਹ ਤੋਂ ਬਾਅਦ ਪੂਰੀ ਫੋਲ ਕੇ ਫਿਰ ਬੋਰੀ 'ਚ। ਬਾਕੀ ਤੁਸੀਂ ਵੀ ਦੱਸਿਓ, ਤੁਸੀਂ ਕਿਵੇਂ ਕਿਵੇਂ ਵੀ ਬੋਰੀਆਂ 'ਚ ਹੀ ਭਿਉਂਦੇ ਹੁੰਦੇ ਹੋ ਜਾਂ ਏਕਣ ਕਿਸੇ ਭਾਂਡੇ 'ਚ, ਟੱਬ 'ਚ ਜਾਂ ਕਿਸੇ ਢੋਲ ਡਰੰਮ 'ਚ ਭਿਉਂਦੇ ਹੁੰਦੇ ਹੋ, ਤੇ ਉਹ ਤੋਂ ਬਾਅਦ ਫਿਰ ਬੋਰੀਆਂ 'ਚ ਪਾ ਕੇ ਢੱਕਦੇ ਹੁੰਦੇ ਹੋ, ਕਿਵੇਂ, ਕਿਹੜੇ ਕਿਹੜੇ ਹਿਸਾਬ ਨਾਲ ਤੁਸੀਂ ਪਨੀਰੀ ਜਾਣੀ ਭਿਉਂ ਕੇ ਪੁੰਗਰਨ ਤੱਕ ਕਿਹੜਾ ਕਿਹੜਾ ਪ੍ਰੋਸੈਸ ਵਰਤਦੇ ਹੋ, ਕਿਹੜੇ ਕਿਹੜੇ ਏਰੀਏ ਦੇ ਵਿੱਚ ਕਿਵੇਂ ਕਿਵੇਂ ਵਰਤਿਆ ਜਾਂਦਾ। ਬੋਰੀ 'ਚ ਪਾ ਤਾ ਸਾਰਾ ਹੀ। ਮੈਂ ਪਹਿਲਾਂ ਸੋਚਿਆ ਸੀ, ਮੈਂ ਕਿਹਾ ਆਪਾਂ ਵੀ ਖੇਲ 'ਚ ਐਂ ਢੱਕ ਦਾਂਗੇ, ਫਿਰ ਮੈਂ ਕਿਹਾ ਬਾਅਦ 'ਚ ਤੂਈਆਂ ਮਾੜੀਆਂ ਮੋਟੀਆਂ ਵੱਧ ਘੱਟ ਨਿਕਲਣ, ਕਈ ਵਾਰੀ ਪਹਿਲਾਂ ਨਿਕਲਣ 2-4 ਘੰਟੇ, ਫਿਰ ਤੂਈਆਂ ਟੁੱਟਣਗੀਆਂ, ਵੀ ਉਹਦੇ ਨਾਲੋਂ ਬਿਹਤਰ ਪਹਿਲਾਂ ਹੀ ਬੋਰੀ 'ਚ ਪਾ ਕੇ, ਆਪਣੇ ਕੋਲ ਬੋਰੀਆਂ ਹੈਗੀਆਂ ਨੇ, ਆਹ ਚਾਰ ਬੋਰੀਆਂ ਹੋਰ ਪਈਆਂ ਨੇ, ਇੱਕ ਨੇ ਢੱਕ ਦਾਂਗੇ। ਫਿਰ ਚਾਹੇ ਖੇਲ ਦੇ ਵਿੱਚ ਹੀ ਰੱਖ ਦਈਏ ਵੀ ਐਵੇਂ ਨਾਲੇ ਤਾਂ ਪਾਣੀ ਵਿੱਚ ਪਾਉਣਾ ਸੌਖਾ ਰਹਿੰਦਾ, ਵੀ ਇੱਕ ਵਾਰੀ ਨਿੱਤਰਵਾਂ ਨਿੱਤਰਵਾਂ ਜਿਹਾ ਪਾਣੀ ਕੱਢ ਦਈਏ। ਲੀਰ ਜਿਹੀ ਲਾਈ ਹੋਈ ਆ ਵਿੱਚ ਵੀ ਦਾਣੇ ਨਾ ਬਾਹਰ ਆਉਣ, ਇਕੱਲਾ ਪਾਣੀ ਆਈ ਜਾਵੇ। ਉਹ ਤੋਂ ਬਾਅਦ ਫਿਰ ਵਿੱਚ ਰੱਖ ਕੇ ਸੌਖਾ ਰਹੂ ਕੰਮ। ਸਕੀਮ ਸੀਗੀ ਤਾਂ ਪਹਿਲਾਂ ਐਵੇਂ ਹੀ ਵੀ ਵਿੱਚ ਹੀ ਢੱਕ ਦਾਂਗੇ, ਫਿਰ ਆਹ ਚੱਕਰ ਕਰਕੇ ਮੈਂ ਕਿਹਾ ਖਰਾਬ ਹੋਊਗਾ ਵੀ। ਚਲੋ ਕੋਈ ਨਹੀਂ, ਦੇਖਦੇ ਆਂ। ਵੈਸੇ ਤਾਂ ਅੱਗੇ ਵੀ ਕਈ ਵਾਰੀ ਬੋਰੀ 'ਚ ਢੱਕੀਆਂ ਨੇ ਆਪਾਂ, ਅੱਗੇ ਆਪਾਂ ਉੱਧਰ ਘਰ ਵਾਲੇ ਪਾਸੇ ਭਿਉਂਦੇ ਹੁੰਦੇ ਆ। ਐਤਕੀਂ ਪਹਿਲੀ ਵਾਰੀ ਖੇਲ 'ਚ ਭਿਉਂਤਾ, ਕੋਈ ਡਰੰਮ 'ਚ ਆਪਣੇ ਪਾਇਆ ਹੋਇਆ ਮੁਰਗੀਆਂ ਦਾ ਦਾਣਾ, ਇੱਕ ਡਰੰਮ ਉੱਥੇ ਪਿਆ ਕਣਕ ਵੇਲੇ ਦਾ ਮੋਟਰ ਤੇ, ਤਾਂ ਕਰਕੇ ਖੇਲ 'ਚ ਭਿਉਣੀ ਪੈ ਗਈ। ਅੱਜ ਸੱਤਵਾਂ ਦਿਨ ਆ ਮੌਸਮ ਖਰਾਬ ਹੋਏ ਨੂੰ, ਜਿਹੜਾ ਬਿਨ ਨਾਗੇ ਹਰ ਰੋਜ਼, ਚਾਹੇ ਦੁਪਹਿਰੇ ਸ਼ਾਮ ਨੂੰ। ਅੱਜ ਤੋਂ ਬਾਅਦ ਨੈੱਟ ਤੇ ਵੀ ਮੌਸਮ ਸਾਫ਼ ਦੱਸਿਆ ਹੈ। ਅੱਜ ਜਾਣੀ 7 ਦਿਨ ਹੋ ਗਏ ਪੂਰੇ ਡੇਲੀ ਮੀਂਹ ਪੈਂਦੇ ਨੂੰ, ਹਨੇਰੀ ਮੀਂਹ ਹਰ ਰੋਜ਼ ਆਉਂਦਾ ਆ। ਹੁਣ ਅੱਜ ਤਾਂ ਸਮਾਂ ਰਾਤ ਦਾ ਹੋ ਗਿਆ 9, 9:15 ਵਜੇ ਦਾ। ਬਿਜਲੀ ਬਹੁਤ ਲਸ਼ਕਦੀ ਆ, ਬੱਦਲ ਗਰਜਦੇ ਦੀ ਆਵਾਜ਼ ਤੁਹਾਨੂੰ ਸੁਣਦੀ ਹੋਣੀ ਆ, ਕਿੰਨੀ ਆਵਾਜ਼ ਆ। ਇੱਥੇ ਬਿਜਲੀ ਦੇਖੋ ਲਸ਼ਕਦੀ, ਬੜੇ ਤਕੜੇ ਤਰੀਕੇ ਨਾਲ ਬਿਜਲੀ ਲਸ਼ਕਦੀ ਆ। ਖਤਰਨਾਕ ਆ ਕੰਮ ਪੂਰਾ। ਹੁਣ ਤਾਂ ਹਨੇਰੀ ਟਿਕ ਗਈ ਮਾੜੀ ਜਿਹੀ, ਪਹਿਲਾਂ ਹਨੇਰੀ ਬਾਹਲੀ ਜ਼ਿਆਦਾ ਸੀਗੀ। ਹਾ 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 ਹਾ। ਬੱਦਲ ਗਰਜਦੇ ਦੀ ਆਵਾਜ਼ ਸੁਣਦੀ ਆ। ਦੁਬਾਰਾ ਚੱਲ ਪਈ ਹਨੇਰੀ। ਥੋੜ੍ਹੀ ਜਿਹੀ ਹਨੇਰੀ ਦੀ ਸਪੀਡ ਵਧ ਗਈ। ਬਿਜਲੀ ਲਸ਼ਕਦੀ ਦੇਖੋ ਕਿੰਨੀ ਸਪੀਡ ਆ। ਦੇਖਿਆ ਬਿਜਲੀ ਲਸ਼ਕਦੀ? ਕਿਆ ਆਨੰਦ ਆ ਬਿਜਲੀ ਦਾ। ਬੱਲੇ ਬੱਲੇ ਬੱਲੇ। ਚੱਲੇ ਆ ਪਨੀਰੀ ਵਾਲਾ ਤਿਆਰ ਕਰਨ ਤੇ ਹਲ ਖੜ੍ਹਾਏ ਹੋਏ ਸੀ ਪਿੱਛੇ ਡੰਗਰਾਂ ਵਾਲੇ, ਅੱਜ ਕੱਢਣ ਲੱਗਿਆ। ਹੁਣ ਨਿਕਲਦੇ ਆ ਪੂਰੇ ਪੂਰੇ, ਦਿਖਾਉਣਾ ਤੁਹਾਨੂੰ ਮੈਂ। ਪੂਰਾ ਪੂਰਾ ਗੇਟ ਆ, ਇੱਥੋਂ ਕੱਢਣੇ ਆ ਹੁਣ ਪੂਰੇ ਪੂਰੇ ਹੀ ਨਿਕਲਣੇ ਆ। ਪੂਰਾ ਪੂਰਾ ਨਾ, ਖਹਿਮਾ ਖਹਿਮੀ ਜਗ੍ਹਾ ਪੂਰੀ। ਇੱਕ ਗੇਟ ਉਧਰੋਂ ਵੱਧ ਖੋਲ੍ਹਣਾ ਪੈਂਦਾ, ਇੱਕ ਉਧਰ ਨੂੰ ਖੋਲ੍ਹਣਾ ਪੈਂਦਾ, ਫੇਰ ਲੋਟ ਆਉਂਦਾ। ਪੂਰੇ ਪੂਰੇ ਖਹਿਮੀ ਖਹਿਮੀ ਜਗ੍ਹਾ ਦਿਖਾਉਣਾ ਹੁਣ। ਦੇਖੋ, ਐਨ ਪੂਰੀ ਪੂਰੀ। ਆਪਣਾ ਬੜਾ ਗੇਟ ਵੀ ਐਵੇਂ ਹੀ ਆ, ਉੱਥੇ ਸੁਹਾਗਾ ਪੂਰਾ 2 ਇੰਚ ਜਗ੍ਹਾ ਵਾ ਸੁਹਾਗੇ ਦੇ ਆਲੇ ਦੁਆਲੇ, ਉੱਥੇ ਵੀ ਗੇਟ ਨਹੀਂ ਨਿਕਲਦਾ। ਚਲੋ, ਆਹ ਤਾਂ ਨਿਕਲ ਗਿਆ ਕੰਮ। ਆਏਂ ਹੋ ਜਾਂਦਾ ਕੰਮ। ਇੱਧਰ ਮੋਟਰਸਾਈਕਲ ਆ ਗਿਆ ਮੂਹਰੇ ਹੁਣ। ਚਲੋ ਜੀ, ਨਿਕਲ ਗਏ। ਹੁਣ ਪਾਉਂਦੇ ਆ ਆ ਕੇ ਪਨੀਰੀ ਵਾਲਾ, ਦਿਖਾਉਂਦੇ ਆ ਤੁਹਾਨੂੰ ਜਾ ਕੇ। ਅੱਜ ਤਿਆਰ ਕਰਕੇ ਅੱਜ ਹੀ ਬੀਜਣੀ ਆ ਪਨੀਰੀ। ਐਂ ਗੇਟ ਖੋਲ੍ਹਣਾ ਪੈਂਦਾ, ਜੇ ਦੋਨੇ ਗੇਟ ਪਰੇ ਨੂੰ ਖੋਲ੍ਹ ਦਿੰਦੇ ਆ ਇੱਧਰ ਨੂੰ, ਫੇਰ ਕੰਮ ਫਸ ਜਾਂਦਾ। ਫੇਰ ਇਉਂ ਆ, ਪਹਿਲਾਂ ਇੱਧਰ ਨੂੰ ਰੱਖ ਕੇ ਲਿਆਈਦਾ, ਬਾਅਦ ਚ ਫੇਰ ਇੱਧਰਲੇ ਪਾਸੇ ਇੱਧਰ ਜਗ੍ਹਾ ਵੱਧ ਜਾਂਦੀ ਆ, ਲੋਟ ਆ ਜਾਂਦਾ ਬਾਈ। 11 ਹਲ ਨੇ ਆਪਣੇ, ਅੱਜ ਕੱਢੇ ਆ ਕਣਕ ਬੀਜਣ ਦੇ, ਜੱਦੀ ਕਣਕ ਬੀਜੀ ਆ, ਜੱਦੇ ਕਣਕ ਤੋਂ ਮੇਰੇ ਹਿਸਾਬ ਨਾਲ ਪਹਿਲਾਂ ਦੇ ਅੰਦਰ ਲਾਏ ਹੋਏ ਨੇ, ਕਿਉਂ ਕਣਕ ਵੇਲੇ ਤਾਂ ਇਹਦੀ ਲੋੜ ਹੀ ਨਹੀਂ ਸੀ ਪੈਂਦੀ, ਤਾਂ ਕਰਕੇ ਉਦੋਂ ਪਹਿਲਾਂ ਦੀ ਪਨੀਰੀ ਆਪਣੀ। ਪਾਣੀ ਹੁਣ ਵੀ ਪਾਤਾ ਆਪਾਂ। ਵੈਸੇ ਤਾਂ ਤੂਈਆਂ ਨਿਕਲ ਹੀ ਆਉਣੀਆਂ ਮਾੜੀਆਂ ਮਾੜੀਆਂ, ਕਿਉਂ ਇਹਦੇ ਵਿੱਚ ਹੀ ਆਹ ਤਾਂ ਕੋਈ ਹੋਰ ਚੀਜ਼ ਆ। ਮੈਂ ਕਿਹਾ ਕਿਤੇ ਤੂਈਆਂ ਤੀਜੇ ਥੈਲੇ ਦੇ ਵਿੱਚ ਦੀ ਬਾਹਰ ਆ ਗਈਆਂ। ਲਓ ਜੀ, ਪਹੁੰਚ ਗਏ ਖੇਤ 'ਚ, ਕਰੀਏ ਪਾਣੀ ਚਾਲੂ। ਆਹ ਪਹਿਲਾਂ ਆਪਾਂ ਪਨੀਰੀ ਬੀਜੀ ਹੋਈ ਆ, ਹੁਣ ਆਹ ਇਹਦੇ ਪਿਛਲੇ ਪਾਸੇ ਬੀਜਾਂਗੇ, ਉਹ ਉੱਥੇ। ਆਹ ਜਗ੍ਹਾ ਤੇ ਬੀਜਾਂਗੇ ਹੁਣ। ਇੱਕ ਵਾਰੀ ਵਾਹਤਾ, ਹੁਣ ਦੋ ਹੋਰ ਪਾਉਣ ਲੱਗੇ ਆ। ਐਨ ਬਣਾ ਦੇਣਾ, ਚਾਹੇ ਤਿੰਨ ਗੇਰੀ ਵਾਹੁਣਾ ਪੈ ਜੇ, ਐਨ ਤਸੱਲੀ ਕਰਾ ਕੇ ਜਾਵਾਂਗੇ। ਜਿਹੜੀ ਰੋੜੀ ਰਾੜੀ ਐਨ ਪੁੱਟ ਦੇ ਕੋ ਵਾਹੀਆਂ ਤਾਂ ਪਹਿਲਾਂ ਵੀ ਬਥੇਰੀਆਂ ਹੋਈਆਂ ਹੋਈਆਂ ਨੇ। ਤੋਂ ਪਹਿਲਾਂ ਵੀ, ਪਹਿਲਾਂ ਮੰਨ ਲਓ ਤਿੰਨ ਗੇਰੀ ਤਵੀਆਂ ਨਾਲ ਵਾਹਿਆ ਹੋਇਆ, ਫੇਰ ਦੋ ਤਿੰਨ ਵਾਰੀ ਰੋਟਾਵੇਟਰ ਨਾਲ ਵਾਹਤਾ ਸੀ, ਫੇਰ ਹਲਾਂ ਨਾਲ ਵਾਹਿਆ। ਇੱਕ ਤਾਂ ਰੋਜ਼ ਕਣੀਆਂ ਜਿਹੀਆਂ ਪੈ ਜਾਂਦੀਆਂ, ਉਹਦੇ ਕਰਕੇ ਵੀ ਖੇਤ ਥੋੜ੍ਹਾ ਜਿਹਾ ਟਾਈਟ ਹੋ ਜਾਂਦਾ। ਐਨ ਪੂਰਾ ਬਣਾਤਾ ਖੇਤ, ਤਿੰਨ ਵਾਰੀ ਵਾਹਤਾ ਹਲਾਂ ਨਾਲ। ਹੁਣ 2 ਕੁ ਘੰਟੇ ਖੁੱਲ੍ਹਾ ਪਿਆ ਰਹਿਣ ਦਾਂਗੇ ਤੇ ਉਸ ਤੋਂ ਬਾਅਦ ਫਿਰ ਮਾਰਾਂਗੇ ਦੂਸਰਾ ਸੁਹਾਗਾ। ਤੇ ਅੱਜ ਸ਼ਾਮ ਨੂੰ ਬੀਜਣ ਦੀ ਤਿਆਰੀ ਆ, ਬਾਕੀ ਦਿਖਾਵਾਂਗੇ ਤੁਹਾਨੂੰ। ਐਤਕੀਂ ਅਸੀਂ ਕਈ ਰਿਜ਼ਲਟ ਜੇ ਉਹ ਕਰੇ ਨੇ। ਅੱਗੇ ਬੀਜਦੇ ਹੁੰਦੇ ਆ 30 ਕਿਲੋ ਬੀ 9 ਬਾਈ 6 ਕਰਮ ਚ, 6 ਕਰਮਾਂ ਚੌੜੀ ਤੇ 9 ਕਰਮਾਂ ਲੰਬਾਈ। ਪਿਛਲੇ ਸਾਲ 10 ਕਰਮਾਂ ਲੰਬਾਈ ਕਰੀ ਸੀਗੀ। ਐਤਕੀਂ ਚੌੜਾਈ 5 ਕਰਮ ਕਰਤੀ ਕਿਆਰੀ ਦੀ ਤੇ ਲੰਬਾਈ 15 ਕਰਮ। ਇਹ ਚੱਕਰ ਜਿਵੇਂ ਆਪਾਂ ਥੋੜ੍ਹਾ ਜਿਹਾ ਘਟਾ ਲੈਂਦੇ ਆ ਨਾ, ਉਹ ਚ ਇੱਕ ਤਾਂ ਪਨੀਰੀ ਪਤਲੀ ਰਹਿ ਜਾਂਦੀ ਆ। ਨੰਬਰ 2 ਤੇ ਜਿਵੇਂ ਮਾੜੀ ਮੋਟੀ ਹਵਾ ਚੱਲਦੀ ਹੁੰਦੀ ਆ, ਡੱਕੇ ਮਰਦੇ ਬਹੁਤ ਨੇ, ਜਾਨ ਨਹੀਂ ਹੁੰਦੀ ਡੱਕੇ 'ਚ, ਇੱਕ ਦਾਣੇ ਤੇ ਦਾਣਾ ਚੜ੍ਹ ਜਾਂਦਾ। ਐਤਕੀਂ ਹੈ ਸਾਰੇ ਜਾਣੀ ਤੁਹਾਨੂੰ ਆ ਕੱਲ੍ਹ ਤੱਕ ਪੂਰੀ ਹਰੇਵਾਈ ਮਾਰਨ ਲੱਗ ਜੂ, ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਜਾਮੇ ਦਾ ਪੂਰਾ। ਤੇ ਹੁਣ ਜਾਣੀ ਐਤਕੀਂ ਇਹ ਸਿਸਟਮ ਕਰਿਆ ਵੀ 5 ਬਾਈ 15 ਦੀ ਕਿਆਰੀ ਬਣਾ ਕੇ ਛੱਟਾ ਮਾਰਿਆ, ਸਾਰਾ ਕਿਆਰਾ ਐਨ ਪੂਰਾ ਜਾਣੀ ਭਰਿਆ ਹੋਇਆ ਬੀਜ ਦਾ ਕਿਆਰਾ। ਤੇ ਬਾਕੀ ਜੰਮ ਤੋਂ ਬਾਅਦ ਅਸਲੀ ਪਤਾ ਲੱਗਦਾ ਹੁੰਦਾ, ਦੇਖਣ ਨੂੰ ਤਾਂ ਵਧੀਆ ਲੱਗਦੀ ਆ, ਕੱਲ੍ਹ ਨੂੰ ਦਿਖਾਵਾਂਗੇ। ਤੇ ਅੱਜ ਜਿਹੜੀ ਬੀਜਾਂਗੇ ਉਹ ਵੀ ਇਦਾਂ ਹੀ ਬੀਜਣੀ ਆ। ਤੇ ਜਿਹੜੀ ਜਿਵੇਂ ਬਾਕੀ ਬੀਆਂ ਦਾ ਹੀ ਫਰਕ ਹੁੰਦਾ, ਜਿਵੇਂ ਹੁਣ 1509 ਹੋ ਗਈ ਜਾਂ 26 ਹੋ ਗਈ, ਇਹ ਥੋੜ੍ਹੀ ਜਿਹੀ ਸੰਘਣੀ ਬੀਜ ਹੁੰਦੀ ਆ ਤੇ ਉਹਦੇ ਕਰਮ ਖੰਡ ਘਟਾ ਦੇਣੇ ਆ। ਤੇ ਜਾਣੀ ਐਤਕੀਂ ਜਿਹੜੇ ਅਗੇਤੇ ਲੱਗਦੇ ਆ ਥੋੜ੍ਹੇ ਜਿਹੇ ਬੀਜ ਕੋਈ ਵੀ ਆ, ਜਿਵੇਂ 110 ਹੋ ਗਿਆ ਤੇ ਪੂਸਾ ਵੀ ਐਵੇਂ ਬੀਜ ਹੁੰਦੀ ਆ, ਤੇ PB number 1 ਜਿਹੜਾ ਆਪਾਂ ਬੀਜਣਾ ਉਹ ਵੀ ਅਗੇਤਾ ਹੀ ਆ। ਤੇ ਇਹ ਜਾਣੀ ਥੋੜ੍ਹਾ ਜਿਹਾ ਕਰਮ ਕਿਆਰਾ ਥੋੜ੍ਹਾ ਜਿਹਾ ਵੱਡਾ ਹੀ ਰੱਖੇ। ਤੇ ਬਾਕੀ ਲਿਆਈਏ ਹੁਣ ਸੁਹਾਗਾ, ਘੰਟੇ ਤੱਕ ਮਾਰਦੇ ਆ, ਫਿਰ ਦਿਖਾਉਂਦੇ ਆ। ਜਦੋਂ ਵੀ ਖੇਤ ਦੇ ਵਿੱਚੋਂ ਕੋਈ ਵੀ ਸੰਦ ਚਾਹੇ ਵਾਹੀ ਕਰਕੇ ਲੈ ਕੇ ਜਾਣਾ, ਚੀਜ਼ ਹਮੇਸ਼ਾ ਸਾਫ਼ ਕਰਕੇ ਲੈ ਕੇ ਜਾਣੀ ਆ ਘਰ ਨੂੰ। ਕੱਦੂ ਵੇਲੇ ਵੀ ਮਿੱਟੀ ਲਾਹ ਕੇ ਐਨ ਵਧੀਆ ਤਰੀਕੇ ਨਾਲ, ਜਾਣੀ ਪੂਰੀ ਸਫਾਈ ਤਾਂ ਉਦੋਂ ਨਹੀਂ ਹੁੰਦੀ, ਹੁਣ ਤਾਂ ਜਾਣੀ ਜਿਵੇਂ ਆਹ ਜਿਹੜੇ ਹਲ ਸੁਹਾਗਾ ਕੁਛ ਵੀ ਆ, ਐਨ ਪੂਰਾ ਸਾਫ਼ ਝਾੜ ਕੇ ਲੈ ਕੇ ਜਾਈਦਾ ਅੰਦ ਘਰੇ। ਚੀਜ਼ ਸਾਫ਼ ਸੁਥਰੀ, ਸੰਦ ਸਾਫ਼ ਸੁਥਰਾ ਹੀ ਸੋਹਣਾ ਲੱਗਦਾ। ਕੰਮ ਤਾਂ ਆਪਾਂ ਕਰਦੇ ਹੀ ਆ, ਜਾਣੀ ਸੰਦ ਦੀ ਸੰਭਾਲ ਸਫਾਈ ਜ਼ਿਆਦਾ ਜ਼ਰੂਰੀ ਆ। ਫਰਕ ਕੋਈ ਨਹੀਂ, 2 ਮਿੰਟ ਲੱਗਦੇ ਆ। ਬਾਕੀ ਹਰ ਬੰਦੇ ਦੀ ਆਪੋ ਆਪਣੀ ਆਦਤ ਹੁੰਦੀ ਆ, ਜਾਣੀ ਆਪਣੀ ਮੇਰੀ ਆਦਤ ਆ ਚੀਜ਼ ਨੂੰ ਝਾੜ ਕੇ ਲੈ ਕੇ ਜਾਣਾ ਘਰ ਨੂੰ। ਚਲੋ, ਹੋ ਗਈ ਬਈ ਸਫਾਈ, ਇੰਨਾ ਕੰਮ ਸੀ, ਮਾੜੇ ਮੋਟੇ ਕੱਖ ਜਿਹੇ ਫਸੇ ਹੋਏ ਸੀਗੇ। ਆ ਗਏ ਜੀ ਸੁਹਾਗਾ ਮਾਰਨ, 2 ਕੁ ਘੰਟੇ ਧੁੱਪ ਲੱਗ ਗਈ, ਇੰਨੇ ਕੁ ਨਾਲ ਮਾੜਾ ਮੋਟਾ ਫਰਕ ਪੈ ਗਿਆ। ਤੇ ਵਾਹਿਆ ਤਾਂ ਪਹਿਲਾਂ ਵੀ ਹੋਇਆ ਹੀ ਸੀ। ਹੁਣ ਆਪਾਂ ਜਿੰਨੇ ਕੁ ਥਾਂ 'ਚ ਬੀਜਣੀ ਆ ਸੁਹਾਗਾ ਮਾਰਾਂਗੇ ਉਨੀ ਜਗ੍ਹਾ 'ਚ ਹੀ, ਵਾਧੂ ਜਗ੍ਹਾ ਤੇ ਹੀ ਮਾਰਨਾ, ਬਾਕੀ ਐਂ ਪਿਆ ਰਹੂਗਾ। ਲੈ ਆਉਂਦਾ ਸੁਹਾਗਾ। ਦੂਸਰਾ ਸੁਹਾਗਾ ਮਾਰਾਂਗੇ, ਕੇਰਾਂ ਤਾਂ ਮਾਰਤਾ, ਖੇਤ 'ਚ ਪੋਲ ਆ। ਦੂਸਰੇ ਸੁਹਾਗੇ ਨਾਲ ਦੋ ਵਾਰੀ ਚਾਹੇ ਤਿੰਨ ਵਾਰੀ ਉਹ ਮਾਰਨਾ ਪੈ ਜਾਵੇ, ਜਿਹਦੇ ਨਾਲ ਐਨ ਸੈੱਟ ਹੋ ਜਾਊਗਾ ਖੇਤ। ਹੁਣ ਤਾਂ ਖੇਤ ਤਾਂ ਪੱਧਰ ਆ, ਪਹਿਲਾਂ ਮਾੜਾ ਮੋਟਾ ਸੀ, ਜੇ ਕਿਤੇ ਖੂੰਜਾ ਖਾਂਜਾ ਕੋਈ ਨੀਵਾਂ ਹੋਇਆ ਸੈੱਟ ਕਰ ਲਾਂਗੇ, ਪਰ ਆਪਾਂ ਬੀਜਾਂਗੇ ਸੈਂਟਰ 'ਚ, ਸਾਈਡ ਤੋਂ 5-4 ਫੁੱਟ ਜਗ੍ਹਾ ਛੱਡ ਕੇ। ਹੁਣ ਤਾਂ ਐਨ ਭੁਰ ਗਿਆ ਖੇਤ ਪੂਰਾ, ਡਲੀ ਡੁਲੀ ਜਮਾ ਖਤਮ ਹੋ ਗਈ। ਬਿੰਦਰ ਬਾਈ ਲਾਇਆ ਕਰਮਾ ਮਿਣਨ। ਇੱਥੇ ਤੱਕ ਨਿਸ਼ਾਨੀ ਲਾ ਦੇ ਇੱਥੇ। ਆ ਗਏ ਪਨੀਰੀ ਬੀਜਣ, ਮੋਟਰ ਚਲਾਤੀ ਬਿੰਦਰ ਬਾਈ ਨੇ, ਉਹ ਲੱਗਾ ਹੋਇਆ ਸਾਹਮਣੇ ਨੱਕੇ ਲਾਉਣ। ਆਹ ਕਿਆਰੀਆਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ 10-15 ਦੀਆਂ ਨੇ, ਜਿਹੜੀ ਆਪਾਂ ਹੁਣ ਪਾਈ ਆ ਪਿੱਛੋਂ ਥੋੜ੍ਹਾ ਫਰਕ ਪੈ ਗਿਆ, ਉਹਨੂੰ ਕਰਤਾ 4.5 ਬਾਈ 15 ਦੀ। ਤੇ ਫਿਰ ਇੱਧਰ 1509 ਬੀਜਾਂਗੇ, ਆਹ ਜਿਹੜੀ ਉਰਲੀ ਪਹਿਲੀ ਕਿਆਰੀ ਆ। ਪਹਿਲਾਂ ਸੋਚਿਆ ਸੀ ਵੀ ਚੱਲ ਚੌੜੇ ਲੋਟ ਪਾ ਦਿੰਨੇ ਆ, ਪਰ ਚੌੜੇ ਲੋਟ ਲੋਟ ਨਹੀਂ ਸੀ ਆ ਰਿਹਾ ਕੰਮ। ਫਿਰ ਪਿੱਛੇ ਉਹ ਦਰਖਤਾਂ ਦਾ ਸ਼ੌਰਾ ਜਿਹਾ ਆ ਜਾਂਦਾ, ਆਹ ਵਾਲੇ ਦਰਖਤਾਂ ਦਾ, ਤਾਂ ਕਰਕੇ ਲੰਬੇ ਲੋਟ ਹੀ ਪਾਤਾ। ਬਿੰਦਰ ਬਾਈ ਲੱਗਿਆ ਪਾਣੀ ਲਿਆਉਣ, ਉਹ ਉੱਥੋਂ ਨਾਲ ਨਾਲ ਦੀ ਲਿਆਊਗਾ ਇੱਧਰਲੇ ਪਾਸੇ, ਉਹ ਦਰਖਤਾਂ ਵਾਲੇ ਪਾਸੇ ਦੀ। ਕਹਿੰਦਾ ਜਾਨੂੰ ਛਿੱਟਾ ਮਾਰ, ਮੈਂ ਕਿਹਾ ਮੈਂ ਛਿੱਟਾ ਮਾਰਦਾ ਰਿਓ ਦਾ, ਉਸ ਤੋਂ ਬਾਅਦ ਭਰ ਕੇ ਮਾਰਾਂਗੇ ਬੀ ਦਾ ਛਿੱਟਾ। ਇਹ 'ਚ ਲਿਆਂਦਾ ਸੀ ਰਿਓ ਇੰਨਾ ਕੁ। ਆਹ ਪਈ ਆ ਪਨੀਰੀ ਆਪਣੀ ਬੀ, ਤੇ ਆਹ ਕਿਆਰੀ ਪਾਈ ਆ ਲੰਬੀ ਆਪਾਂ ਉਹ ਤੱਕ। ਉਹ ਲੱਗਿਆ ਬਿੰਦਰ ਬਾਈ ਚਾੜ੍ਹੀ ਫਿਰਦਾ ਨਾਲ, ਕੋਈ ਬੰਦਾ ਰਾਹ 'ਚ ਜਾਂਦਾ ਖੜਦਾ, ਖੜ ਗਿਆ ਦੇਖ ਕੇ, ਮੋਟਰ ਚੱਲਦੀ ਦੇਖ ਕੇ। ਲਓ ਜੀ, ਵਾਹਿਗੁਰੂ ਸਤਨਾਮ, ਚਲਾਤਾ ਕੰਮ ਰਿਓ ਵਾਲਾ।
ਤੁਸੀਂ ਵੀ ਦੱਸਿਓ, ਤੁਸੀਂ ਕਿੰਨੇ ਕਰਮ ਦੀ ਕਿਆਰੀ ਪਾਉਂਦੇ ਹੋ 30 ਕਿਲੋ ਬੀਜ ਨੂੰ? ਵਰਿੰਦਰ ਬਾਈ ਵੀ ਹੋਇਆ ਪਿਆ ਕੱਪੜਿਆਂ ਤੋਂ ਬਾਹਰ। ਵਾਹਿਗੁਰੂ ਜੀ, ਆ ਗਿਆ ਪਾਣੀ ਕਿਆਰੇ 'ਚ। 5 ਕੁ ਮਿੰਟ ਮਸਾਂ ਲੱਗੇ ਨੇ, ਕੱਲਾ ਰਿਓ ਦਾ ਛਿੱਟਾ ਮਾਰਨ ਦਿੱਤਾ, ਜਾਨੂੰ ਕਿਆਰੇ 'ਚ ਪਾਣੀ ਪਹੁੰਚ ਗਿਆ। ਇੱਥੋਂ ਨਾ ਟੁੱਟ ਜਾਏ, ਇੱਥੋਂ ਦੇਖ ਲਈਏ ਮਾੜਾ ਜਿਹਾ, ਬਾਕੀ ਤਾਂ ਕੰਮ ਪਾਰ ਹੀ ਆ। ਨਹੀਂ ਟੁੱਟਦਾ ਨਹੀਂ, ਵੈਸੇ ਤਾਂ ਵੱਟ ਬਹੁਤ ਉੱਚੀ ਆ, ਟੁੱਟਣ ਦੇ ਆਸਾਰ ਤਾਂ ਹੈ ਨਹੀਂ। ਕੰਮ ਕਰ ਗਈ ਕਿਆਰੀ। ਅੱਜ ਦਾ ਦਿਨ ਹੀ ਆ, 2-3 ਦਿਨ ਵੱਧ ਤੋਂ ਵੱਧ, ਉਦੋਂ ਬਾਅਦ ਤਾਂ ਫਿਰ ਆਹ ਕਿਆਰੀਆਂ ਦੇ ਵਿੱਚ ਦੀ ਭਰ ਦਿਆ ਕਰਾਂਗੇ, ਇੱਥੋਂ ਵੱਟ ਖੋਲ੍ਹ ਦਾਂਗੇ, ਇੱਕੋ ਵਾਰੀ ਸਾਰਾ ਖੁੱਲ੍ਹਾ ਡੁੱਲ੍ਹਾ ਭਰ ਜਾਇਆ ਕਰੂਗਾ। ਬੀਜ ਆਪਾਂ ਕਰ ਲਿਆ ਢੇਰੀ, ਇਹਨੂੰ ਫੋਲ ਲਈਏ ਮਾੜਾ ਮਾੜਾ। ਤੂਈਆਂ ਦੇਖੋ ਤਾਂ ਫੁੱਟੀਆਂ ਹੋਈਆਂ ਵਧੀਆ, ਸਾਰੀ ਤੂਈ ਜਾਣੀ ਤੁਰੀ ਹੋਈ ਆ। ਬਾਕੀ ਹੁਣ ਛਿੱਟਾ ਮਾਰ ਦਿਆਂਗੇ, ਕਿਆਰਾ ਗਿਆ ਭਰ। ਬਿੰਦਰ ਬਾਈ ਭੇਜਿਆ ਮੋਟਰ ਬੰਦ ਕਰਨ। ਪਾਣੀ ਆ ਇੱਕੋ ਜਿਹਾ ਐਨ ਸਾਰੇ, ਉੱਚਾ ਨੀਵਾਂ ਹੈ ਨਹੀਂ ਕਿਤੇ, ਐਨ ਪੂਰਾ ਵਧੀਆ ਤਰੀਕੇ ਨਾਲ ਪਾਣੀ ਆਇਆ। ਕਿ ਪਾਣੀ ਜੇ ਮੋਟਰ ਬੰਦ ਕਰ ਵੀ ਦਿੱਤੀ, ਉਹ ਪਰਲੇ ਪਾਸੇ ਖਾਲੀ ਜੀ ਸਾਰੇ 'ਚ ਪਾਣੀ ਖੜਾ, ਉਹ ਜਿੱਥੋਂ ਪਾਣੀ ਆਉਂਦਾ ਜਿੱਧਰੋਂ, ਫਿਰ ਐਵੇਂ ਓਵਰ ਹੋਊ ਮੁੜ ਕੇ। ਤੇ ਹੁਣ ਪਹਿਲਾਂ ਜਦੋਂ ਆਪਾਂ ਛਿੱਟਾ ਦਿੰਦੇ ਹਾਂ, ਫਿਰ ਤਾਂ ਓਨਾ ਚਿਰ ਪਾਣੀ ਕੱਢਣ ਜੋਗੇ ਵੀ ਨਹੀਂ ਹੁੰਦੇ। ਬਾਅਦ 'ਚ ਤਾਂ 2-4 ਦਿਨ ਬਾਅਦ ਤਾਂ ਜਦੋਂ ਪਕੜ ਕਰ ਜਾਂਦੀ ਆ ਮਿੱਟੀ, ਫਿਰ ਚਾਹੇ ਪਾਣੀ ਕੱਢ ਦੇਵੇ। ਹੁਣ ਪਹਿਲਾਂ ਤਾਂ ਪਾਣੀ ਵੀ ਨਹੀਂ ਨਿਕਲਦਾ ਖੂੰਜਿਆਂ 'ਚ, ਫਿਰ ਨੁਕਸਾਨ ਨੁਕਸੂਨ ਹੋਣ ਦੀ ਟੈਨਸ਼ਨ ਰਹਿੰਦੀ ਆ। ਤਾਂ ਕਰਕੇ ਪਾਣੀ ਰੱਖਾਂਗੇ ਹਿਸਾਬ ਹਿਸਾਬ ਦਾ, ਵੀ ਜਿਹੜਾ ਕੱਲ੍ਹ ਦੁਪਹਿਰ ਤੱਕ ਖਾਲੀ ਹੋ ਜਾਵੇ ਜਾਂ ਸ਼ਾਮ ਤੱਕ ਇਹ। ਬਾਕੀ ਆਹ ਪਨੀਰੀ ਦੇਖੋ, ਤੁਹਾਨੂੰ ਦਿਖਾਈਏ ਜੰਮ ਕਿਵੇਂ ਆ ਇਹਦਾ। ਇਹ ਬੀਜੀ ਹੋਈ ਆ 9 ਤਰੀਕ ਦੀ, ਤੇ 10, 11, ਅੱਜ ਆਹ ਤੀਆ ਦਿਨ ਆ ਬਾਈ ਅੱਜ ਇਹਨੂੰ ਨਾ, ਚੌਥਾ, ਤੀਜਾ, ਤੀਜਾ, ਤੀਜਾ ਹਨਾ, ਤੀਆ ਦਿਨ ਆ। ਆਹ ਸਾਈਡਾਂ ਸਿਰੇ ਤੇ ਤਾਂ ਮਾੜੀ ਜਿਹੀ ਜਲੀ ਜਿਹੀ ਪਈ ਹੁੰਦੀ ਆ, ਤਾਂ ਕਰਕੇ ਲੱਗਦਾ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਗਾਹਾਂ। ਇੱਥੇ ਇੱਕ ਦੇਖੋ, ਸਾਰੀ ਵਧੀਆ ਜੰਮੀ ਹੋਈ ਆ। ਉਹ ਸਿਰਿਆਂ ਤੇ ਖੂੰਜਿਆਂ 'ਚ ਪਾਣੀ ਪੂਣੀ ਖੜਦਾ ਕਰਕੇ ਜਲੀ ਜਿਹੀ ਬਣ ਜਾਂਦੀ ਆ, ਇੱਧਰ ਵੀ ਉੱਧਰ ਵੀ ਦੋਨੇ ਪਾਸੇ ਬਣੀ ਹੋਈ ਆ। ਬਾਕੀ ਜੰਮ ਸੋਹਣਾ। ਊਂ ਜਾਣੀ ਇੱਥੇ ਆਏ ਆ, ਇਹ ਮੋਟਰ ਦੇ ਨਜ਼ਾਰਾ, ਆਰਾਮ ਨਾਲ ਮੋਟਰ ਚਲਾ ਕੇ ਬੰਦਾ ਬੈਠਾ ਰਹਿੰਦਾ, ਜੇ ਨਹੀਂ ਵੀ ਕੋਈ ਕੰਮ ਹੁੰਦਾ, ਜਿਵੇਂ ਪਨੀਰੀ ਪਨੂਰੀ ਭਰਨ ਆਇਆ ਬੰਦਾ, ਜੀ ਲੱਗਿਆ ਰਹਿੰਦਾ। ਬਾਈਪਾਸ ਕੋਲੇ ਆ ਰੋਡ ਇਹ ਮੇਨ। ਉਧਰ ਦੇਖੋ ਕਿਵੇਂ ਲਾਈਨ ਲੱਗੀ ਆਉਂਦੀ ਆ ਉਹ ਸਾਹਮਣੇ। ਇੱਕ ਆਪਣੇ ਕੋਲ ਦੀ ਹੋਰ ਰੋਡ ਨਿਕਲ ਗਈ, ਜਿੱਥੇ ਉਹ ਸਾਹਮਣੇ HP ਦਾ ਉਹ ਲੱਗਿਆ ਹੋਇਆ ਬੋਰਡ, ਉੱਥੋਂ ਐਂ ਖੱਬੇ ਖੱਬੇ ਐਂ ਚਲੇ ਗਈ। ਆ ਜਾਂਦੇ ਆਪਾਂ, ਆ ਦੀਂਹਦੀ ਨਾ ਸਾਹਮਣੇ ਇੰਗਲੈਂਡ ਜੀ, ਆ ਪਿੱਪਲ ਦੇ ਉੱਪਰਲੇ ਪਾਸੇ ਦੀ, ਇੱਥੋਂ ਦੀ ਉਹ ਟਰੈਵਲ ਆਉਂਦੀ ਆ, ਟੈਂਪੂ ਟਰੈਵਲ, ਇੱਥੇ ਕਾ ਦੇ ਆ ਗਈ। ਇਹ ਇੱਥੋਂ ਰੋਡ ਆ ਗਈ ਜੀ, ਇਹ ਆਹ ਆ ਗਿਆ ਪੁਲ, ਰੇਲਵੇ ਪੁਲ ਆ ਇਹ। ਇਹ ਜਾ ਕੇ ਫਿਰੋਜ਼ਪੁਰ ਰੋਡ ਤੇ ਜਿੱਥੇ ਵੈਸਟਰਨ ਮਾਲ ਆ, ਵੇਵ ਕਹਿੰਦੇ ਆ ਜਿਹਨੂੰ, ਇਹ ਉੱਥੇ ਜਾ ਕੇ ਚੜ੍ਹਦੀ ਆ ਰੋਡ ਇਹ ਸਾਡੇ ਪਿੰਡੋਂ ਇੱਥੋਂ ਨਿਕਲ ਕੇ।
ਇਹ ਗਾਹਾਂ ਜਿਹੜੀ ਨਹਿਰ ਜਾਂਦੀ ਆ ਰੋਪੜ ਵਾਲੀ, ਉਹ ਨਹਿਰ ਤੱਕ ਜਾਣੀ ਆ ਇਹ ਰੋਡ। ਮੰਨ ਲਓ ਨਹਿਰ ਤੋਂ ਲੈ ਕੇ ਇੱਥੋਂ ਘੁੰਮ ਕੇ ਵੇਬ ਕੋਲੇ ਜਾ ਰਹਿੰਦੀ ਆ। ਇੱਕ ਇੱਥੇ ਆਹ ਬਣ ਗਿਆ, ਮਤਲਬ ਪੁਲ ਲੱਗ ਗਿਆ ਰੇਲਵੇ ਤੇ, ਜਿਹੜੀ ਇਹ ਤੋਂ ਅਗਲੀ ਰੇਲਵੇ ਲਾਈਨ ਆ, ਤੇ ਇਹ ਹੈਗੀ ਧੂਰੀ ਲਾਈਨ ਜਾਖਲ ਵਾਲੀ। ਜਿਹੜੀ ਇਹ ਤੋਂ ਅਗਲੇ ਉਹ ਪੱਖੋਵਾਲ ਰੋਡ ਕੋਲੇ, ਜਿਹੜਾ ਆਪਾਂ ਪੱਖੋਵਾਲ ਵਾਲੀ ਲਾਈਨ ਕਹਿ ਦਿੰਦੇ ਆ, ਉਹਦੇ ਅੰਡਰਪਾਸ ਬਣਿਆ ਆ, ਅੰਡਰਬ੍ਰਿਜ ਕੀ ਹੋਟਲ ਕੋਲ ਦੀ ਸਿੱਧੀ ਵੇਬ ਕੋਲੇ। ਸ਼ਹਿਰ ਤੋਂ ਬਾਹਰ ਬਾਹਰ ਆ ਰੋਡ ਇਹ। ਪਨੀਰੀ ਦਾ ਛਿੱਟਾ ਦੇ ਰਹੇ ਆ। ਇੱਕ ਗੇੜਾ ਦੇਤਾ, ਇੱਕ ਪਾਸੇ ਜਾਣੀ ਇੱਕ ਫਾਂਟ ਲਾਤੀ, ਦੂਜੀ ਫਾਂਟ ਲਾਉਣ ਲੱਗੇ ਹੋਏ ਆ। ਕਿਆਰਾ ਭਰ ਗਿਆ, ਦਿਨ ਛਿਪ ਗਿਆ, ਸੂਰਜ ਜੀ ਲੁਕ ਗਏ, ਮਾੜਾ ਮੋਟਾ ਹੀ ਰਹਿ ਗਿਆ ਸੂਰਜ। ਡਬਲ ਲੀਹ ਪਾਉਣੀ ਪੈ ਗਈ। ਪਹਿਲਾਂ ਮੈਂ ਸੋਚਿਆ, ਮੈਂ ਕਿਹਾ ਵਿਚਾਲੇ ਜੇ ਰੱਖ ਕੇ ਆਉਣੇ ਇੱਕ ਵਾਰੀ ਜੀ, ਉਹ ਫਿਰ ਚੱਕਰ ਇਹ ਆਪਾਂ ਪਰਲੇ ਪਾਸੇ ਹੋਰ ਬੀ ਬੀਜਣਾ, ਮੈਂ ਕਿਹਾ ਦਾਣਾ ਬਾਹਰ ਡਿੱਗੂਗਾ, ਬੀ ਰਲੂਗਾ ਵਿੱਚ, ਉਹਦੇ ਨਾਲੋਂ ਚੰਗਾ ਫਿਰ ਗੇੜੇ ਹੀ ਦੋ ਦੇ ਲੈਂਦੇ ਆ। ਨਹੀਂ ਤਾਂ ਆਪਾਂ ਪੈੜਾਂ ਬਾਹਲੀਆਂ ਪਾਉਂਦੇ ਨਹੀਂ ਹੁੰਦੇ, ਇੱਕੋ ਵਾਰ ਵਿਚਾਲੇ ਦੀ ਲੰਘ ਜਾਈਦਾ, ਕਿਆਰੀ ਲੰਬੀ ਰੱਖੀ ਹੁੰਦੀ ਆ ਤਾਂ ਕਰਕੇ। ਚਲੋ ਦੇ ਲਈਏ ਫਿਰ ਛਿੱਟਾ। ਲਓ ਜੀ ਬਾਬਾ ਜੀ, ਹੋ ਗਿਆ ਕੰਮ ਓਕੇ ਦੀ ਰਿਪੋਰਟ। ਕਰ ਲਏ ਸਾਰੇ ਥੈਲੇ ਝੋਲੀਆਂ ਖਾਲੀ ਭਾਈ, ਬੀਜਤੀ ਪਨੀਰੀ। ਹੁਣ ਕੱਲ੍ਹ ਨੂੰ ਇੱਕ ਹੋਰ ਭਿਓਵਾਂਗੇ, ਉਹਨੂੰ ਬੀਜਾਂਗੇ 3-4 ਦਿਨ ਬਾਅਦ। ਉਹ ਤੋਂ ਬਾਅਦ ਫੇਰ ਰਹਿ ਜੂ ਕੱਲੀ 1509। ਉਹ ਜਿਵੇਂ ਜਿਵੇਂ ਗਾਹਾਂ ਪ੍ਰੋਸੈਸ ਚੱਲਦਾ ਜਾਊ, ਤੁਹਾਨੂੰ ਦਿਖਾਉਂਦੇ ਜਾਵਾਂਗੇ। ਬਾਕੀ ਪ੍ਰਮਾਤਮਾ ਦੀ ਨਿਗਾਹ ਸਿੱਧੀ ਚਾਹੀਦੀ ਆ, ਆਪਾਂ ਤਾਂ ਕੰਮ ਕਰਨ ਵਾਲੇ ਆ। ਗਾਹਾਂ ਮਿਹਨਤ ਦਾ ਫਲ ਪੱਲੇ ਪਾਉਣ ਵਾਲਾ ਰੱਬ ਪਰਮਾਤਮਾ ਵਾਹਿਗੁਰੂ। ਵੀਡੀਓ ਦੇ ਵਿੱਚੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਤਾਂ ਉਹ ਵੀ ਜ਼ਰੂਰ ਦੱਸਿਓ, ਤੇ ਜੇ ਸਾਡੇ 'ਚ ਕੋਈ ਮਾੜੀ ਮੋਟੀ ਕਮੀ ਲੱਗੀ, ਕੋਈ ਕਿਤੇ ਗਲਤੀ ਲੱਗੀ ਪਨੀਰੀ ਬੀਜਣ 'ਚ, ਤਾਂ ਉਹ ਵੀ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਤੁਹਾਡੇ ਲਈ ਜੀ ਆਇਆਂ ਨੂੰ, ਤੇ ਜੋ ਵੀ ਤੁਹਾਡੇ ਸੁਝਾਅ ਹੋਏ ਦੱਸਿਓ ਜ਼ਰੂਰ। ਆਪਾਂ ਅੱਗੇ ਕਦੇ ਕਿਹਾ ਨਹੀਂ ਵੀਡੀਓ ਦੇ ਵਿੱਚ ਕਿ ਇਹੀ ਚੀਜ਼ਾਂ ਸਿੱਖਣ ਨੂੰ ਹੁੰਦੀਆਂ ਨੇ, ਇੱਥੋਂ ਹੀ ਸਿੱਖਣ ਨੂੰ ਮਿਲਦਾ। ਖਬਰਾਂ ਕੁਛ ਅਸੀਂ ਮਾੜਾ ਮੋਟਾ ਗਲਤ ਕਰਦੇ ਹੋਈਏ ਬਈ ਅਸੀਂ ਇੱਕ ਤਾਂ ਜਿਵੇਂ ਪਾਣੀ ਭਰ ਕੇ ਛਿੱਟਾ ਮਾਰਦੇ ਆ, ਫਿਰ ਨੰਬਰ 2 ਤੇ ਉਹ ਤੋਂ ਬਾਅਦ ਜਦੇ ਹੀ ਨਾਲ ਹੀ ਕੱਖਾਂ ਵਾਲੀ ਦਵਾਈ ਜਦੇ ਉਸੇ ਟਾਈਮ ਹੀ ਪਾ ਦਿੰਦੇ ਆ। ਕਈ ਏਰੀਏ ਦੇ ਵਿੱਚ ਕੋਈ 24 ਘੰਟੇ ਬਾਅਦ ਪਾਉਂਦਾ, ਕੋਈ 48 ਘੰਟੇ ਬਾਅਦ ਪਾਉਂਦਾ, ਕੋਈ ਪਾਉਂਦਾ ਵੀ ਨਹੀਂ ਹੈ। ਤੇ ਅਸੀਂ ਤਾਂ ਜਾਣੀ ਨਾਲ ਦੀ ਨਾਲ ਹੀ ਪਾ ਦਿੰਦੇ ਆ, ਕਿਉਂ ਹਰ ਏਰੀਏ ਦੇ ਵਿੱਚ ਅਲੱਗ-ਅਲੱਗ ਹਿਸਾਬ ਨਾਲ ਬੀਜੀ ਜਾਂਦੀ ਆ ਪਨੀਰੀ। ਕੋਈ ਪਹਿਲਾਂ ਸੁੱਕੇ 'ਚ ਛਿੱਟਾ ਦਿੰਦਾ, ਕੋਈ ਕੱਦੂ ਕਰਕੇ ਛਿੱਟਾ ਦਿੰਦਾ, ਕੋਈ ਸਾਡੇ ਵਾਂਗੂ ਪਾਣੀ ਛੱਡ ਕੇ ਛਿੱਟਾ ਦਿੰਦਾ। ਸਾਰੇ ਅਲੱਗ-ਅਲੱਗ ਆਪੋ ਆਪਣੇ ਏਰੀਏ ਦਾ ਹੁੰਦਾ ਸਿਸਟਮ, ਕੋਈ ਕਿੰਨੇ ਬਾਈ ਕਿੰਨੇ ਦੀ ਕਿਆਰੀ ਰੱਖਦਾ। ਠੀਕ ਆ ਜੀ, ਫਿਰ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ। ਜੁੜੇ ਰਹੋ ਚੈਨਲ ਦੇ ਨਾਲ ਤੇ ਮਿਲਦੇ ਆ ਕਿਸੇ ਹੋਰ ਦਿਨ ਹੋਰ ਨਵੀਂ ਵੀਡੀਓ ਨਾਲ।